ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਰੂਪ ਸਾਧ ਸੰਗਤ ਜੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋਈ ਹੈ, ਬਖਸ਼ ਹੋਈ ਹੈ। ਸਤਿਗੁਰਾਂ ਨੇ ਅੰਮ੍ਰਿਤ ਵੇਲਾ ਬਖਸ਼ ਕੀਤਾ ਹੈ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਆਓ, ਬੜੇ ਹੀ ਵੱਡਿਆਂ ਭਾਗਾਂ ਵਾਲੇ ਹਾਂ ਜੋ ਅੰਮ੍ਰਿਤ ਵੇਲੇ ਦਾ ਸੁਭਾਗ ਪ੍ਰਾਪਤ ਹੋਇਆ ਹੈ, ਸਤਸੰਗ ਦੀਆਂ ਘੜੀਆਂ ਪ੍ਰਾਪਤ ਹੋਈਆਂ ਹਨ। ਆਓ ਥੋੜ੍ਹਾ ਜਿਹਾ ਸਮਾਂ ਹੋਰ ਰਲ ਮਿਲ ਕੇ ਉਸ ਮਾਲਕ ਦੀ ਆਪਾਂ ਉਸਤਤ ਕਰਨੀ ਹੈ। ਸ੍ਰੀ ਸੁਖਮਨੀ ਸਾਹਿਬ ਜੀ ਦੇ ਵਿੱਚ ਮਹਾਰਾਜ ਕੀ ਫਰਮਾ ਰਹੇ ਹਨ? ਜਬ ਆਪਣੀ ਸੋਭਾ ਆਪਨ ਸੰਗ ਬਨਾਈ, ਤਬ ਕਵਨ ਮਾਏ ਬਾਪ ਮਿੱਤਰ ਸੁਤ ਭਾਈ। ਕਹਿੰਦੇ ਜਦ ਆਪਣੀ ਸੋਭਾ ਉਸਨੇ ਆਪਣੇ ਨਾਲ ਹੀ ਬਣਾਈ ਸੀ, ਤਦੋਂ ਕੌਣ ਮਾਤਾ ਪਿਤਾ ਮਿੱਤਰ ਤੇ ਭਰਾ ਸੀ। ਜੈ ਸਰਬ ਕਲਾ ਆਪੇ ਪ੍ਰਵੀਨ, ਜਦੋਂ ਸਭ ਸ਼ਕਤੀਆਂ ਕਰਕੇ ਉਹ ਆਪ ਹੀ ਚਤੁਰ ਸੀ, ਆਪੇ ਹੀ ਸਾਰੀ ਜਗ੍ਹਾ 'ਤੇ ਸੀ। ਤੈ ਵੇਦ ਕਤੇਬ ਕਹਾਂ ਕੋ ਚੀਨ, ਤਦੋਂ ਵੇਦਾਂ ਕਤੇਬਾਂ ਨੂੰ ਕਿੱਥੋਂ ਕੋਈ ਜਾਣਦਾ ਸੀ। ਜਬ ਆਪਣੇ ਆਪ ਆਪ ਔਰ ਧਾਰੈ, ਜਦ ਆਪਣੇ ਆਪ ਹੀ ਆਪੇ ਵਿੱਚ ਅਸਥਿਤ ਸੀ। ਤੈ ਤਉ ਸਗਨ ਅਪਸਗਨ ਕਹਾਂ ਵਿਚਾਰੈ, ਤਦ ਸ਼ਗਨ ਤੇ ਅਪਸ਼ਗਨ ਕੌਣ ਵਿਚਾਰਦਾ ਸੀ। ਜੈ ਆਪਨ ਊਚ ਆਪਣੇ ਆਪ ਨੇਰਾ, ਤਹ ਕੌਣ ਠਾਕਰ ਕੌਣ ਕਹੀਏ ਚੇਰਾ। ਜਦੋਂ ਆਪੇ ਹੀ ਉੱਚਾ ਤੇ ਆਪਣੇ ਆਪ ਹੀ ਨੇੜੇ ਹੋਵੇ, ਤਦੋਂ ਕੌਣ ਮਾਲਕ ਤੇ ਕੌਣ ਸੇਵਕ ਆਖੀਐ। ਬਿਸਮਨ ਬਿਸਮ ਰਹੈ ਬਿਸਮਾਦ, ਨਾਨਕ ਆਪਣੀ ਗਤ ਜਾਣੋ ਆਪ।
ਇਹ ਅਚਰਜ ਰੂਪ, ਅਸੀਂ ਹੈਰਾਨ ਤੋਂ ਹੈਰਾਨ ਹਾਂ। ਤੁਸੀਂ ਆਪਣੇ ਗਤੀ ਨੂੰ ਆਪ ਹੀ ਜਾਣਦੇ ਹੋ। ਜਹ ਅਛਲ ਅਛੇਦ ਅਭੇਦ ਸਮਾਇਆ, ਉਹਾਂ ਕਿਸੇ ਵਿਆਪਤ ਮਾਇਆ। ਜਿਵੇਂ ਛਲ ਰਹਿਤ, ਨਾਸ਼ ਰਹਿਤ ਤੇ ਭੇਦ ਰਹਿਤ ਆਪ ਹੀ ਸਮਾਇਆ ਹੋਵੇ, ਉੱਥੇ ਮਾਇਆ ਕਿਸ ਨੂੰ ਲੱਗ ਸਕਦੀ ਹੈ? ਆਪਸ ਕੋ ਆਪੇ ਆਦੇਸ, ਤਹ ਗੁਣ ਕਾ ਨਾਹੀ ਪਰਵੇਸ਼। ਜਿੱਥੇ ਆਪਣੇ ਆਪ ਨੂੰ ਹੀ ਨਮਸਕਾਰ ਹੋਵੇ, ਉੱਥੇ ਤਿੰਨਾਂ ਗੁਣਾਂ ਦਾ ਪ੍ਰਵੇਸ਼ ਨਹੀਂ ਹੋ ਸਕਦਾ। ਜਹ ਏਕੈ ਏਕ ਏਕ ਭਗਵੰਤਾ, ਤਹ ਕੌਣ ਅਚਿੰਤ ਕਿਸ ਲਾਗੇ ਚਿੰਤਾ। ਜਿੱਥੇ ਇੱਕੋ ਇੱਕ ਆਪ ਹੀ ਭਗਵੰਤ ਹੋਵੇ, ਉੱਥੇ ਕੌਣ ਬੇਫਿਕਰ ਤੇ ਕਿਸ ਨੂੰ ਚਿੰਤਾ ਲੱਗਦੀ ਸੀ? ਜਹ ਆਪਨ ਆਪ ਆਪ ਪਤਿਆਰਾ, ਤਹ ਕੌਣ ਕਥੇ ਕੌਣ ਸੁਣਨੇ ਹਾਰਾ। ਜਿੱਥੇ ਆਪਣੇ ਆਪ ਤੇ ਆਪ ਹੀ ਭਰੋਸੇ ਵਾਲਾ ਹੋਵੇ, ਉੱਥੇ ਕੌਣ ਕਥਨ ਵਾਲਾ ਤੇ ਕੌਣ ਸੁਣਨ ਵਾਲਾ ਸੀ? ਬਹੁ ਬੇਅੰਤ ਊਚ ਤੇ ਉੱਚਾ, ਨਾਨਕ ਆਪਸ ਕੋ ਆਪਹਿ ਪਹੁੰਚਾ। ਉਹ ਬੜਾ ਬੇਅੰਤ ਤੇ ਉੱਚਿਆਂ ਤੋਂ ਉੱਚਾ ਹੈ, ਆਪਣੇ ਆਪ ਨੂੰ ਆਪ ਹੀ ਪਹੁੰਚਦਾ ਹੈ। ਜਹ ਆਪ ਰਚਿਓ ਪਰਪੰਚ ਆਕਾਰ, ਤਿਹ ਗੁਣ ਮੈਂ ਕੀਨੋ ਵਿਸਥਾਰ। ਜਦੋਂ ਉਸਨੇ ਆਪ ਹੀ ਸੰਸਾਰ ਦਾ ਪਸਾਰਾ ਰਚਿਆ ਅਤੇ ਤਿੰਨਾਂ ਗੁਣਾਂ ਵਿੱਚ ਇਸ ਦਾ ਖਿਲਾਰਾ ਕਰ ਦਿੱਤਾ। ਪਾਪ ਪੁੰਨ ਤੈ ਭਈ ਕਹਾਵਤ, ਕੋ ਨਰਕ ਕੋ ਸੁਰਗ ਵਸਾਵਤ। ਤੇ ਪਾਪ ਪੁੰਨ ਵੀ ਆਖਤ ਹੀ ਬਣ ਗਈ, ਕੋਈ ਨਰਕ ਤੇ ਕੋਈ ਸੁਰਗ ਦਾ ਚਾਹਵਾਨ ਹੋਇਆ। ਆਲ ਜਾਲ ਮਾਇਆ ਜੰਜਾਲ, ਘਰ ਦੇ ਫਾਹੇ ਤੇ ਮਾਇਆ ਦੇ ਧੰਦੇ। ਹਉਮੈ ਮੋਹ ਭਰਮ ਪੈ ਭਾਰ, ਹੰਕਾਰ ਮੋਹ ਭਰਮ ਤੇ ਡਰ ਦਾ ਭਾਰ। ਦੂਖ ਸੁਖ ਮਾਣ ਅਪਮਾਨ, ਦੁੱਖ ਸੁੱਖ ਮਾਨ ਤੇ ਅਪਮਾਨ। ਅਨੇਕ ਪ੍ਰਕਾਰ ਕੀਓ ਬਖਿਆਨ। ਸਿਆਣਿਆਂ ਨੇ ਅਨੇਕ ਤਰ੍ਹਾਂ ਦੇ ਕਥਨ ਕੀਤੇ ਹਨ। ਆਪਨ ਖੇਲ ਆਪ ਕਰ ਦੇਖੈ, ਖੇਲ ਸੰਕੋਚੈ ਤੋ ਨਾਨਕ ਏਕੈ। ਆਪਣੀ ਖੇਡ ਉਹ ਆਪ ਹੀ ਕਰਕੇ ਵੇਖਦਾ ਹੈ। ਜਦ ਖੇਡ ਨੂੰ ਸਮੇਟਦਾ ਹੈ ਤਾਂ ਫਿਰ ਇੱਕੋ ਆਪ ਹੀ ਹੁੰਦਾ ਹੈ। ਜਹ ਅਵਗਤ ਭਗਤ ਤੈ ਆਪ, ਜਹ ਪਸਰੇ ਪਾਸਾਰ ਸੰਤ ਪ੍ਰਤਾਪ। ਜਿੱਥੇ ਗਤੀ ਰਹਿਤ ਆਪ ਹੈ, ਉੱਥੇ ਭਗਤ ਰੂਪ ਵੀ ਆਪ ਹੈ। ਜਿੱਥੇ ਪਸਾਰਾ ਪਸਾਰਦਾ ਹੈ, ਉੱਥੇ ਸੰਤਾਂ ਦੀ ਮਹਿਮਾ ਲਈ ਦੂਖ ਪਾਹ ਕਾ ਆਪੇ ਧਨੀ, ਉਨ ਕੀ ਸੋਭਾ ਉਨਹੁ ਬਨੀ। ਦੋਵਾਂ ਪੱਖਾਂ ਦਾ ਮਾਲਕ ਆਪ ਹੀ ਹੈ, ਉਸ ਦੀ ਸ਼ੋਭਾ ਉਸ ਨੂੰ ਆਪ ਹੀ ਫਬਦੀ ਹੈ। ਆਪੇ ਕੌਤਕ ਕਰੇ ਆਨੰਦ ਚੋਜ, ਆਪੇ ਰਸ ਭੋਗਣ ਨਿਰਜੋਗ। ਅਨੰਤਾਂ ਚੋਜਾਂ ਵਾਲੇ ਕੌਤਕ ਆਪ ਹੀ ਕਰਦਾ ਹੈ, ਆਪੇ ਰਸ ਭੋਗਦਾ ਹੈ ਤੇ ਆਪੇ ਹੀ ਅਸੰਗ ਹੈ। ਜਿਸ ਭਾਵੈ ਤਿਸ ਆਪਨ ਨਾਇ ਲਾਵੈ, ਜਿਸ ਭਾਵੈ ਤਿਸ ਖੇਲ ਖਿਲਾਵੈ। ਜਿਸ ਨੂੰ ਚਾਹੇ ਆਪਣੇ ਨਾਮ ਨਾਲ ਲਾ ਲੈਂਦਾ ਹੈ, ਜਿਸ ਨੂੰ ਚਾਹੇ ਉਸ ਨੂੰ ਸੰਸਾਰ ਦੀ ਖੇਡ ਖਿਡਾਉਂਦਾ ਹੈ। ਬੇਸ਼ੁਮਾਰ ਅਥਾਹ ਅਗਣਤ ਅਤੋਲੇ, ਜਿਉ ਬੁਲਾਵੋ ਤਿਉ ਨਾਨਕ ਦਾਸ ਬੋਲੇ। ਇਹ ਬੇਸ਼ੁਮਾਰ ਅਥਾਹ ਗਿਣਤੀ ਰਹਿਤ ਤੇ ਤੋਲ ਰਹਿਤ, ਜਿਸ ਤਰ੍ਹਾਂ ਤੁਸੀਂ ਬੁਲਾਉਂਦੇ ਹੋ ਤਿਵੇਂ ਹੀ ਨਾਨਕ ਦਾਸ ਬੋਲੇ, ਇਹ ਦਾਸ ਬੋਲਦਾ ਹੈ। ਇਹ ਸੀ ਆਪਣੇ 21 ਅਸ਼ਟਪਦੀਆਂ ਹੋ ਗਈਆਂ, 3 ਰਹਿ ਗਈਆਂ, ਉਹ ਵੀ ਆਪਾਂ ਗੁਰੂ ਜੀ ਦੀ ਕਿਰਪਾ ਦੇ ਨਾਲ ਅੱਗੇ ਵਿਚਾਰ ਕਰਾਂਗੇ। ਆਓ ਸਤਿਗੁਰਾਂ ਦੀ ਗੁਰਬਾਣੀ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਪਿਤਾ ਜੀ ਦੀ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਜਿਨ੍ਹਾਂ ਨੇ ਇੱਕ ਵਾਰੀ ਵੀ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਨਾਮ ਲਿਆ, ਉਹਨਾਂ ਦੇ ਸੰਕਟ ਖਤਮ ਹੋ ਗਏ, ਉਹ ਜੂਨ ਤੋਂ ਰਹਿਤ ਹੋ ਗਏ, ਜਨਮ ਮਰਨ ਤੋਂ ਰਹਿਤ ਹੋ ਗਏ। ਉਹਨਾਂ ਦਾ ਸ਼ਹੀਦੀ ਦਿਹਾੜਾ ਆ ਰਿਹਾ ਹੈ 28 ਜੇਠ ਦਾ, 10 ਜੂਨ ਦਾ, ਜੋ ਆਪਾਂ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਕਰਦੇ ਹਾਂ, ਨਾਲ ਠੰਡੇ ਮਿੱਠੇ ਜਲ ਦੀ ਛਬੀਲ ਵੀ ਲਾਉਂਦੇ ਹਾਂ। ਐਤਕਾਂ ਵੀ ਚਲੋ ਸੰਗਤ ਦੀ ਕਿਰਪਾ ਦੇ ਨਾਲ, ਗੁਰੂ ਜੀ ਦੀ ਕਿਰਪਾ ਨਾਲ ਆਪਾਂ ਉਪਰਾਲਾ ਕਰਾਂਗੇ। ਇਸੇ ਤਰ੍ਹਾਂ ਮਾਲਕ ਨੇ ਸ੍ਰਿਸ਼ਟੀ ਦਾ ਪਸਾਰਾ ਪਸਰਿਆ ਹੈ, ਵਾਹਿਗੁਰੂ ਨੇ, ਨਿਰੰਕਾਰ ਪਰਮੇਸ਼ਰ ਨੇ, ਉਸ ਦੀ ਖੇਡ ਹੈ। ਆਓ ਆਪਾਂ ਥੋੜ੍ਹਾ ਜਿਹਾ ਆਪਾਂ ਜੋ ਸ਼੍ਰੀ ਕ੍ਰਿਸ਼ਨ ਭਗਵਾਨ ਜੀ ਬਾਰੇ ਜੋ ਦੁਆਪਰ ਯੁੱਗ ਦੇ ਅਵਤਾਰ ਹੋਏ ਹਨ, ਉਹਨਾਂ ਦੀ ਇੱਕ ਮਿੱਤਰ sudama ji ਹੋਏ ਹਨ, ਉਹ ਆਪਾਂ ਸਾਖੀ ਸਰਵਣ ਕਰਦੇ ਹਾਂ। ਜੋ ਇਹ ਬਚਪਨ ਦੇ ਦੋਸਤ ਨੇ sudama ji ਤੇ ਸ਼੍ਰੀ ਕ੍ਰਿਸ਼ਨ ਭਗਵਾਨ ਜੀ, ਦੋਵਾਂ ਦੀ ਮਿੱਤਰਤਾ ਬੜੀ ਹੈ, ਦੋਵਾਂ ਦੀ ਮਿੱਤਰਤਾ ਬੜੀ ਹੈ। ਇਕੱਠੇ ਗੋਕਲ 'ਚ ਪੜ੍ਹੇ ਤੇ ਜਦੋਂ ਇਹਨਾਂ ਦੀ ਮਿੱਤਰਤਾ ਬਹੁਤ ਜ਼ਿਆਦਾ ਹੈ। ਇੱਕ ਵਾਰੀ ਕਹਿੰਦੇ ਅਧਿਆਪਕ ਟੀਚਰ ਨੇ ਕਹਿ ਤਾ ਕਿ ਜਾਓ ਜੰਗਲ ਦੇ ਵਿੱਚੋਂ ਸੁੱਕੀਆਂ ਸੁੱਕੀਆਂ ਲੱਕੜਾਂ ਲੈ ਕੇ ਆਓ। ਠੰਡ ਬਹੁਤ ਸੀ, ਕਹਿੰਦੇ ਚਲੋ ਅੱਗ ਸੇਕਾਂਗੇ ਸਾਰੇ, ਕੌਣ ਜਾਵੇਗਾ? ਤਾਂ ਸ਼੍ਰੀ ਕ੍ਰਿਸ਼ਨ ਭਗਵਾਨ ਜੀ ਖੜ੍ਹੇ ਹੋਏ, ਕਹਿੰਦੇ ਅਸੀਂ ਲੈ ਕੇ ਆਵਾਂਗੇ ਲੱਕੜਾਂ। ਨਾਲ sudama ji ਵੀ ਖੜ੍ਹੇ ਹੋ ਗਏ। ਜੰਗਲ ਦੇ ਵਿੱਚ ਗਏ ਲੱਕੜਾਂ ਲੈਣ, ਸੁੱਕੀਆਂ ਲੱਕੜਾਂ ਲੈ ਕੇ ਆਉਣੀਆਂ ਸੀ। ਉੱਧਰੋਂ ਬਾਰਿਸ਼ ਆ ਗਈ, ਮੀਂਹ ਆ ਗਿਆ, ਬਾਰਿਸ਼ ਪੈ ਰਹੀ ਹੈ, ਮੀਂਹ ਪੈ ਰਿਹਾ ਹੈ। ਲੱਕੜਾਂ ਨੂੰ ਬਚਾਉਣ ਵਾਸਤੇ ਕਿ ਭਿੱਜਣ ਨਾ, ਗਿੱਲੀਆਂ ਨਾ ਹੋਣ, ਇੱਕ ਦਰਖਤ ਥੱਲੇ ਲੱਕੜਾਂ ਰੱਖ ਦਿੱਤੀਆਂ ਤੇ ਦਰਖਤ ਦੇ ਉੱਪਰ ਕ੍ਰਿਸ਼ਨ ਭਗਵਾਨ ਜੀ ਬਹਿ ਗਏ ਤੇ ਉਸ ਤੋਂ ਉੱਪਰ sudama ji। ਉੱਧਰੋਂ ਬਾਰਿਸ਼ ਬਹੁਤ ਪੈ ਰਹੀ ਹੈ, ਠੰਡ ਬਹੁਤ ਹੈ, ਠੰਡ ਬਹੁਤ ਹੈ। ਸੁਦਾਮੇ ਨੂੰ ਚੇਤਾ ਆਇਆ ਕਿ ਉਹਦੀ ਮਾਤਾ ਨੇ ਭੁੱਜੇ ਛੋਲੇ ਦਿੱਤੇ, ਕੁਝ ਬੰਨ੍ਹ ਕੇ ਦਿੱਤੇ ਕਿ ਜਾ ਪੁੱਤ, ਜਦੋਂ ਭੁੱਖ ਲੱਗੇ ਖਾ ਲਈਂ। ਉਹਨੂੰ ਚੇਤਾ ਆਇਆ ਤੇ ਉਹਨੇ ਜਦੋਂ ਛੋਲੇ ਖੋਲ੍ਹੇ, ਭੁੱਜੇ ਦਾਣੇ ਛੋਲੇ ਖਾਣ ਲੱਗਿਆ ਤੇ ਖਾਣ ਦੀ ਆਵਾਜ਼ ਆ ਹੀ ਜਾਂਦੀ ਹੈ। ਤੇ ਕ੍ਰਿਸ਼ਨ ਭਗਵਾਨ ਜੀ ਕਹਿੰਦੇ ਨੇ, ਛੋਟੀ ਉਮਰ ਹੈ, ਬੱਚੇ ਨੇ, ਬਚਪਨਾ ਹੈ, ਇਹ ਸਖੇ ਹਿੰਦੀ ਵਿੱਚ ਗੱਲ ਕਰਦੇ ਨੇ ਆਪਣੀ ਭਾਸ਼ਾ ਦੇ ਵਿੱਚ, ਕਿਆ ਖਾ ਰਿਹਾ ਹੈ? ਪੰਜਾਬੀ 'ਚ ਕਹਿੰਦੇ ਕੀ ਖਾ ਰਿਹਾ, ਆਵਾਜ਼ ਆ ਰਹੀ ਤੇਰੇ ਮੂੰਹ 'ਚ, ਕੁਝ ਖਾ ਰਿਹਾ? ਕਹਿੰਦਾ ਨਹੀਂ, ਮੈਨੂੰ ਠੰਡ ਬਹੁਤ ਲੱਗ ਰਹੀ ਹੈ, ਇਸ ਕਰਕੇ ਦੰਦ 'ਤੇ ਦੰਦ ਵੱਜ ਰਿਹਾ ਹੈ ਤੇ ਮੈਂ ਖਾ ਨਹੀਂ ਕੁਝ ਰਿਹਾ। ਦੂਜੀ ਫਿਰ ਮੁੱਠ ਕੱਢੀ, ਦੂਜੀ ਫਿਰ ਦਾਣੇ ਖਾਣੇ ਸ਼ੁਰੂ ਕਰ ਦਿੱਤੇ। ਫਿਰ ਦੂਜੀ ਵਾਰ, ਤੀਜੀ ਵਾਰ ਕ੍ਰਿਸ਼ਨ ਭਗਵਾਨ ਨੇ ਕਿਹਾ ਕੁਝ ਖਾ ਰਿਹਾ? ਕਹਿੰਦਾ ਮੈਂ ਕੁਝ ਨਹੀਂ ਖਾ ਰਿਹਾ, ਝੂਠ ਬੋਲਿਆ। ਕਹਿੰਦੇ ਉਹ ਕਹਿੰਦਾ ਉਹ ਕੰਗਾਲਾ ਕਿਉਂ ਝੂਠ ਬੋਲਦਾ ਹੈ, ਤੂੰ ਦੱਸ ਦੇ ਮੈਂ ਚਣੇ ਖਾ ਰਿਹਾ, ਛੋਲੇ ਖਾ ਰਿਹਾ, ਜੇ ਨਹੀਂ ਦੇਣੇ ਤਾਂ ਅਲੱਗ ਗੱਲ ਹੈ। ਜਦੋਂ ਇੰਨੀ ਗੱਲ ਕਹੀ, ਕਿਉਂਕਿ ਜਦੋਂ ਕੋਈ ਵੀ ਅਵਤਾਰੀ ਪੁਰਸ਼, ਸਾਧੂ ਸੰਤ ਮਹਾਤਮਾ, ਰੱਬ ਦਾ ਪਿਆਰਾ, ਜਦੋਂ ਕੋਈ ਵੀ ਬਚਨ ਬੋਲਦਾ ਹੈ ਉਹ ਖਾਲੀ ਨਹੀਂ ਜਾਂਦਾ, ਕਿਉਂਕਿ ਉਹ ਪਰਮੇਸ਼ਰ ਵਾਹਿਗੁਰੂ ਵੇਖ ਰਿਹਾ ਹੁੰਦਾ ਹੈ, ਭਗਤਾਂ ਦਾ ਕੋਈ ਵੀ ਬਚਨ ਖਾਲੀ ਨਹੀਂ ਜਾਂਦਾ। ਮੇਰੀ ਬਾਂਹ ਦੀ ਭਗਤ ਛਡਾਵੇ, ਭਗਤਨ ਕੀ ਬਾਂਹ ਦੀ ਛੁੱਟੇ ਨ ਮੋਹੇ। ਬੜਾ ਸਤਿਕਾਰ ਦਿੱਤਾ ਮਹਾਰਾਜ ਅਕਾਲ ਪੁਰਖ ਵਾਹਿਗੁਰੂ ਨੇ। ਕਹਿੰਦੇ ਜੋ ਮੈਂ ਕਰ ਦੇਣਾ ਉਹ ਮੇਰੇ ਭਗਤ ਛੁਡਾ ਲੈਂਦੇ ਨੇ, ਪਰ ਜਿਹੜੇ ਮੇਰੇ ਭਗਤ ਕੋਈ ਕਰਦੇ ਨੇ, ਜਿਹੜੇ ਬਚਨ ਬੋਲਦੇ ਨੇ, ਕਹਿੰਦਾ ਉਹ ਮੈਂ ਵੀ ਨਹੀਂ ਛਡਾਉਂਦਾ। ਬੜਾ ਵੱਡਾ ਮਾਣ ਸਤਿਕਾਰ ਦਿੱਤਾ ਹੈ ਭਗਤਾਂ ਨੂੰ, ਰੱਬ ਦੇ ਪਿਆਰਿਆਂ ਨੂੰ। ਸਮਾਂ ਆਇਆ, ਬੀਤਦਾ ਗਿਆ, ਸੁਦਾਮਾ ਅਲੱਗ ਹੋ ਗਿਆ, ਕ੍ਰਿਸ਼ਨ ਭਗਵਾਨ ਜੀ ਭਗਵਾਨ ਬਣ ਗਏ, ਰਾਜੇ ਬਣ ਗਏ ਤੇ ਸੁਦਾਮਾ ਗਰੀਬ ਕੰਗਾਲ ਹੋ ਗਿਆ। ਤੇ ਵਚਨ ਪੂਰਾ ਹੋਣਾ ਸੀ। ਘਰ ਵਿੱਚ ਅੱਤ ਦੀ ਗਰੀਬੀ ਹੈ ਬਹੁਤ ਜ਼ਿਆਦਾ, ਵਿਆਹ ਵੀ ਹੋ ਗਿਆ। ਹੁਣ ਪਰਿਵਾਰ ਬੈਠਾ ਹੈ, ਸੁਦਾਮੇ ਦੀ ਘਰਵਾਲੀ ਪੰਡਤਾਣੀ, ਪੰਡਤ ਸੀ, ਬ੍ਰਾਹਮਣ ਸੀ, ਨਾਲ ਬੱਚੇ ਨੇ ਤੇ ਬੱਚਿਆਂ ਨੂੰ, ਪਰਿਵਾਰ ਨੂੰ ਕਹਿੰਦਾ ਹੈ ਕਿ ਜਿਹੜਾ ਭਗਵਾਨ ਹੈ ਨਾ ਕ੍ਰਿਸ਼ਨ ਭਗਵਾਨ, ਅਸੀਂ ਇਕੱਠੇ ਕਹਿੰਦਾ ਪੜ੍ਹਦੇ ਰਹੇ। ਜਿਵੇਂ ਕਿ ਆਪਣਾ ਬਚਪਨ ਦਾ ਦੋਸਤ ਮਿੱਤਰ ਹੋਵੇ, ਆਪਾਂ ਕਹਿੰਦੇ ਹਾਂ ਇਕੱਠੇ ਪੜ੍ਹੇ ਹਾਂ, ਕਿਸੇ ਮੁਕਾਮ 'ਤੇ ਪਹੁੰਚ ਗਿਆ ਤੇ ਭਾਵੇਂ ਅਫਸਰ ਕੋਈ ਲੱਗ ਗਿਆ, ਭਾਵੇਂ ਕੋਈ MLA MP ਕੋਈ ਬਣ ਗਿਆ, ਪ੍ਰਧਾਨ ਮੰਤਰੀ ਬਣ ਗਿਆ, ਚਾਹੇ ਮੁੱਖ ਮੰਤਰੀ ਬਣ ਗਿਆ, ਆਪਾਂ ਕਹਿੰਦੇ ਇਕੱਠੇ ਪੜ੍ਹੇ ਹਾਂ, ਯਾਦ ਆਉਂਦੀ ਕਿ ਮੇਰਾ ਦੋਸਤ ਹੈ, ਮਿੱਤਰ ਹੈ। ਉਹ ਕਹਿੰਦਾ ਜਿਹੜੇ ਭਗਵਾਨ ਨੇ ਨਾ ਕ੍ਰਿਸ਼ਨ ਭਗਵਾਨ, ਜਿਹੜੇ ਰਾਜੇ ਨੇ ਦਵਾਰਕਾ ਦੇ, ਕਹਿੰਦੇ ਅਸੀਂ ਇਕੱਠੇ ਪੜ੍ਹੇ ਹਾਂ, ਸਾਡੀ ਬੜੀ ਮਿੱਤਰਤਾ ਸੀ। ਆਪਦੀ ਘਰਵਾਲੀ ਨੂੰ ਕਹਿੰਦਾ। ਘਰਵਾਲੀ ਪੰਡਤਾਣੀ ਕਹਿੰਦੀ ਕਿ ਆਪਾਂ ਕੰਗਾਲ, ਆਪਣੀ ਇੱਕ ਰੋਟੀ ਪੱਕਦੀ ਹੈ, ਇੱਕ ਟਾਈਮ ਨਹੀਂ ਪੱਕਦੀ, ਇੰਨਾ ਔਖਾ ਸਮਾਂ ਹੈ, ਤੇਰਾ ਮਿੱਤਰ ਹੈ ਤੂੰ ਉਹਦੇ ਕੋਲ ਕੁਝ ਨਾ ਕੁਝ ਮੰਗ ਲੈ, ਸਹਾਇਤਾ ਲੈ ਲੈ, ਇੰਨਾ ਅਮੀਰ ਹੈ, ਰਾਜਾ ਹੈ, ਭਗਵਾਨ ਹੈ। ਉਹ ਕਹਿੰਦਾ ਨਹੀਂ, ਮੈਂ ਨਹੀਂ ਮੰਗਣਾ। ਚਲੋ ਸਮਾਂ ਬੀਤਦਾ ਗਿਆ, ਫਿਰ ਸਮਾਂ ਆਇਆ, ਫਿਰ ਇਕੱਠੇ ਹੋਏ ਤੇ ਫਿਰ ਕਹਿੰਦਾ, ਇਕੱਠੇ ਤਾਂ ਰੋਜ਼ ਹੀ ਹੁੰਦੇ ਨੇ, ਫਿਰ ਕਦੇ ਨਾ ਕਦੇ ਚੇਤਾ ਆ ਜਾਂਦਾ, ਕਹਿੰਦੇ ਕ੍ਰਿਸ਼ਨ ਭਗਵਾਨ ਜੀ ਮੇਰੇ ਬਚਪਨ ਦੇ ਦੋਸਤ ਨੇ, ਮਿੱਤਰ ਨੇ, ਉਹਨਾਂ ਦੀ ਕਿੰਨੀ ਜੈ ਜੈਕਾਰ ਹੋ ਰਹੀ ਹੈ, ਲੋਕ ਕਿੰਨਾ ਸਤਿਕਾਰ ਕਰਦੇ ਆ। ਫਿਰ ਉਹਦੀ ਘਰਵਾਲੀ ਕਹਿੰਦੀ ਹੈ ਸੁਦਾਮੇ ਦੀ ਕਿ ਤੂੰ ਉਹਦੇ ਕੋਲ ਕੁਝ ਨਾ ਕੁਝ ਮੰਗ ਲੈ, ਸਹਾਇਤਾ ਕਰ ਲੈ। ਉਹਨੇ ਵਾਰ-ਵਾਰ ਜਿੱਦ ਕੀਤੀ ਤੇ ਕਹਿੰਦਾ ਚਲੋ ਠੀਕ ਹੈ, ਮੈਂ ਚਲਿਆ ਜਾਂਦਾ। ਚਲਿਆ, ਪੈਦਲ ਹੀ ਜਾ ਰਿਹਾ, ਪੈਰੇ ਜੋੜਾ ਵੀ ਨਹੀਂ, ਫਟੇ ਪੁਰਾਣੇ ਕੱਪੜੇ ਪਾਏ ਨੇ ਸੁਦਾਮੇ ਨੇ। ਦਵਾਰਕਾ ਨਗਰੀ ਪਹੁੰਚ ਗਿਆ, ਪਹਿਰੇਦਾਰ ਖੜ੍ਹੇ ਨੇ, ਦਵਾਰਪਾਲ ਖੜ੍ਹੇ ਨੇ, ਪੈਰ ਪੈਰ 'ਤੇ ਪਹਿਰੇਦਾਰ ਨੇ, ਕਿਉਂਕਿ ਕ੍ਰਿਸ਼ਨ ਭਗਵਾਨ ਨੂੰ ਮਿਲਣਾ ਕੋਈ ਸੌਖੀ ਗੱਲ ਥੋੜ੍ਹਾ ਸੀ।
ਮਾਲਾ ਹੱਥ 'ਚ ਫੜੀ ਹੈ, ਜਪਦਾ ਜਾਂਦਾ ਹੈ ਕ੍ਰਿਸ਼ਨ ਭਗਵਾਨ ਦਾ ਨਾਮ। ਪਹੁੰਚ ਗਿਆ ਨੇੜੇ। ਜਦੋਂ ਪਹੁੰਚਿਆ ਤੇ ਪਹਿਰੇਦਾਰਾਂ ਨੇ ਰੋਕਿਆ, ਕੌਣ ਹੈ ਤੂੰ, ਕਿੱਥੋਂ ਆਇਆ? ਕਹਿੰਦਾ, ਮੇਰਾ ਨਾਮ ਸੁਦਾਮਾ ਹੈ ਤੇ ਮੈਂ ਕ੍ਰਿਸ਼ਨ ਭਗਵਾਨ ਦਾ ਦੋਸਤ ਹਾਂ, ਮਿੱਤਰ ਹਾਂ। ਉਹ ਸਾਰੇ ਹੱਸਣ ਲੱਗ ਪਏ। ਕਹਿੰਦੇ, ਤੂੰ ਕਿਵੇਂ ਦੋਸਤ ਹੋ ਸਕਦਾ, ਮਿੱਤਰ ਬਚਪਨ ਦਾ, ਕਿੱਦਾਂ? ਤੂੰ ਫਟੇ ਪੁਰਾਣੇ ਕੱਪੜੇ ਪਾਏ ਨੇ, ਪੈਰੇ ਤੇਰੇ ਜੋੜਾ ਨਹੀਂ। ਤੇ ਕਹਿੰਦੇ, ਨਹੀਂ, ਤੂੰ ਨਹੀਂ ਦੋਸਤ ਹੋ ਸਕਦਾ। ਉਹਨਾਂ ਨੇ ਬੁਰਾ ਭਲਾ ਕਈ ਗੱਲਾਂ ਕਹੀਆਂ। ਕਹਿੰਦੇ, ਸਾਨੂੰ ਇੱਕ ਵਾਰੀ ਜਾਣ ਦਿਓ, ਪਹਿਰੇਦਾਰਾਂ ਨੂੰ ਕਹਿੰਦੇ ਨੇ, ਮਿਲਾ ਦਿਓ, ਨਾਂ ਲੈ ਦਿਓ। ਕੋਈ ਨਾ ਜਾਵੇ। ਮਿੰਨਤਾਂ ਤਰਲੇ ਕੀਤੇ ਸੁਦਾਮੇ ਨੇ ਕਿ ਇੱਕ ਵਾਰੀ, ਕਹਿੰਦੇ, ਕ੍ਰਿਸ਼ਨ ਭਗਵਾਨ ਨਾਲ ਮੈਨੂੰ ਮਿਲਾ ਦਿਓ, ਉਹਨੂੰ ਮੇਰਾ ਸੁਨੇਹਾ ਦੇ ਦਿਓ, ਮੈਸੇਜ ਲਾ ਦਿਓ ਕਿ ਤੇਰਾ ਬਚਪਨ ਦਾ ਪਰਮ ਮਿੱਤਰ ਆਇਆ ਹੈ, ਸੁਦਾਮਾ ਉਸਦਾ ਨਾਮ ਹੈ, ਇੱਕ ਵਾਰੀ ਸੁਨੇਹਾ ਲਾ ਦਿਓ। ਕਹਿੰਦੇ ਜਦੋਂ ਦਵਾਰਪਾਲ ਗਏ ਨਾ, ਜਦੋਂ ਗਏ, ਕ੍ਰਿਸ਼ਨ ਭਗਵਾਨ ਜੀ ਸਿੰਘਾਸਨਾਂ ਤੇ ਬੈਠੇ ਨੇ। ਜਿਹੜਾ ਉੱਤੇ ਮੁਕਟ ਹੁੰਦਾ ਇੱਕ ਸਿਰ ਦੇ ਉੱਤੇ ਪਾਉਣ ਵਾਲਾ, ਉਹ ਵੀ ਸਾਈਡ ਤੇ ਪਿਆ ਹੈ। ਕੇਸ ਉਹਨਾਂ ਰੱਖੇ ਹੋਏ ਨੇ, ਕੇਸ ਖੁੱਲ੍ਹੇ ਨੇ, ਬੈਠੇ ਨੇ। ਜੋੜਾ ਉਹਨਾਂ ਪੈਰਾਂ ਵਿੱਚ ਨਹੀਂ ਪਾਇਆ, ਜੁੱਤੀ ਜਿਹੜੀ ਨਹੀਂ ਪਾਈ ਹੋਈ ਸੀ ਕ੍ਰਿਸ਼ਨ ਭਗਵਾਨ ਨੇ। ਉਸ ਵੇਲੇ ਬੈਠੇ ਸੀ ਸਿੰਘਾਸਨ ਤੇ। ਜਦੋਂ ਦਵਾਰਪਾਲ ਗਿਆ ਸੁਨੇਹਾ ਲੈ ਕੇ, ਕਹਿੰਦੇ ਜੀ ਕੋਈ ਪੰਡਤ ਆਇਆ ਹੈ, ਬ੍ਰਾਹਮਣ। ਤੇ ਕ੍ਰਿਸ਼ਨ ਭਗਵਾਨ ਕਹਿੰਦੇ ਨੇ ਕਿ ਉਹਨਾਂ ਨੂੰ ਆਉਣ ਦਿਓ, ਮੈਂ ਕਿਹੜਾ ਕਦੇ ਮਨਾ ਕੀਤਾ ਹੈ, ਉਹਨੂੰ ਕਿਉਂ ਰੋਕਿਆ? ਕੋਈ ਵੀ ਪੰਡਤ ਬ੍ਰਾਹਮਣ ਆਵੇ, ਉਹਨੂੰ ਬ੍ਰਹਮ ਦਾ ਗਿਆਨ ਹੁੰਦਾ, ਬੜਾ ਸਤਿਕਾਰ ਕਰਦੇ ਸੀ ਕਿ ਉਹਨਾਂ ਨੂੰ ਗਿਆਨ ਹੁੰਦਾ ਹੈ। ਤੇ ਕਹਿੰਦੇ ਨਹੀਂ, ਉਹ ਜੋੜਾ ਵੀ ਨਹੀਂ ਉਹਨੇ ਪਾਇਆ ਹੋਇਆ, ਫਟੇ ਪੁਰਾਣੇ ਕੱਪੜੇ ਪਾਏ ਨੇ, ਸਾਨੂੰ ਹੋਰ ਤਰ੍ਹਾਂ ਦਾ ਲੱਗਦਾ ਬੰਦਾ, ਇਸ ਕਰਕੇ ਅਸੀਂ ਰੋਕ ਲਿਆ। ਉਹ ਕਹਿੰਦੇ ਅੱਛਾ, ਨਾਮ ਕੀ ਦੱਸਦਾ? ਕਹਿੰਦਾ ਗੋਕਲ ਪਿੰਡ ਤੋਂ ਆਇਆ, ਗੋਕਲ। ਕ੍ਰਿਸ਼ਨ ਭਗਵਾਨ ਜੀ ਪੁੱਛਦੇ ਨੇ ਕਿ ਨਾਮ ਉਹਦਾ ਕੀ ਹੈ? ਨਾਮ ਦੱਸਿਆ ਗਿਆ। ਕਹਿੰਦੇ ਸੁਦਾਮਾ ਦੱਸਿਆ ਨਾਮ। ਜਦੋਂ ਇੰਨੀ ਗੱਲ ਕਹੀ, ਸੁਦਾਮੇ ਦਾ ਨਾਮ ਸੁਣਦੇ ਸਾਰ ਹੀ ਕ੍ਰਿਸ਼ਨ ਭਗਵਾਨ ਜੀ ਸਿੰਘਾਸਨਾਂ ਤੋਂ ਉੱਠ ਪਏ। ਆਪਣੇ ਸਿੰਘਾਸਨ ਤੇ ਬੈਠੇ ਸੀ, ਸਿੰਘਾਸਨਾਂ ਤੋਂ ਉੱਠ ਕੇ ਖੜੇ ਹੋ ਗਏ।
ਹੁਣ ਏਸੀ ਸਾਰੇ ਬੰਦ ਕਰ ਦਿਓ ਕਿ ਲਾਈਟ ਵੱਧਦੀ ਘਟਦੀ ਕਿਵੇਂ ਨਾ ਫਿਰ। ਹੈਂ? ਚਲੋ ਫਿਰ ਇੱਕ ਵਾਰ ਬੰਦ ਕਰ ਦਿਓ। ਵਾਹਿਗੁਰੂ। ਸਿੰਘਾਸਨਾਂ ਤੋਂ ਖੜੇ ਹੋ ਗਏ, ਖੜੇ ਹੋ ਕੇ ਜੋੜਾ ਨਹੀਂ ਪਾਇਆ, ਗੇਟ ਵੱਲ ਭੱਜ ਰਹੇ ਨੇ, ਗੇਟ ਵੱਲ ਆ ਰਹੇ ਨੇ ਸ਼੍ਰੀ ਕ੍ਰਿਸ਼ਨ ਭਗਵਾਨ ਜੀ, ਜਿਸ ਨੂੰ ਭਾਈ ਗੁਰਦਾਸ ਜੀ ਨੇ ਲਿਖਿਆ ਹੈ, ਛੱਡ ਸਿੰਘਾਸਨ ਹਰ ਜੀ ਆਏ। ਸਿੰਘਾਸਨ ਛੱਡ ਕੇ ਉਸੇ ਵੇਲੇ ਦੌੜਦੇ ਆਏ ਤੇ ਉਧਰੋਂ sudama ji ਸੋਚਦੇ ਨੇ ਕਿ ਅਜੇ ਤੱਕ ਸੁਨੇਹਾ ਨਹੀਂ ਆਇਆ, ਦਵਾਰਪਾਲ ਆਇਆ ਨਹੀਂ, ਚਲੋ ਪਿੱਛੇ ਮੁੜ ਚੱਲਦੇ ਹਾਂ। ਪਿਛਾਂਹ ਮੁੜਨ ਲੱਗੇ ਤੇ ਕ੍ਰਿਸ਼ਨ ਭਗਵਾਨ ਜੀ ਪਿੱਛੇ ਆ ਗਏ, ਉਹਦੇ ਆਵਾਜ਼ ਮਾਰੀ ਸੁਦਾਮਾ। ਉੱਥੇ ਆਪਣੇ ਮਿੱਤਰ ਨੂੰ ਮਿਲੇ ਤੇ ਨਾਲ ਲੈ ਗਏ, ਨਾਲ ਸਿੰਘਾਸਨਾਂ ਤੇ ਬਿਠਾਇਆ। ਸਿੰਘਾਸਨਾਂ ਤੇ ਬਿਠਾਇਆ, ਪੈਰੋਂ ਨੰਗੇ ਦੌੜ ਕੇ ਆਏ ਸੀ ਭੱਜ ਕੇ। ਪਹਿਰੇਦਾਰ ਵੀ ਹੈਰਾਨ ਰਹਿ ਗਏ ਕਿ ਕਿਹੜਾ ਇਹਨਾਂ ਦਾ ਮਿੱਤਰ ਆ ਗਿਆ ਹੈ ਜਿਹੜਾ ਗੇਟ ਵੱਲ ਭੱਜ ਕੇ ਆਏ, ਜੋੜਾ ਵੀ ਨਹੀਂ ਪਾਇਆ, ਮੁਕਟ ਵੀ ਨਹੀਂ ਲਿਆ ਸਿਰ ਤੇ, ਉਸੇ ਵੇਲੇ ਆਏ, ਨਾਲ ਲੈ ਕੇ ਗਏ, ਸਿੰਘਾਸਨ ਤੇ ਬਿਠਾਇਆ, ਬੜਾ ਸਤਿਕਾਰ ਕੀਤਾ। ਕਹਿੰਦੇ ਪੈਰ ਵੀ ਧੋਤੇ, ਬੜਾ ਸਤਿਕਾਰ ਕੀਤਾ, ਨਾਲ ਬਿਠਾਇਆ। ਸੁਦਾਮਾ ਕਹਿੰਦੇ ਕੁਝ ਦਿਨ ਉੱਥੇ ਰਿਹਾ, ਉਹਨੂੰ ਭੁੱਲ ਗਿਆ ਕਿ ਮੈਂ ਮੰਗਣ ਕੀ ਆਇਆ ਸੀ, ਇੰਨਾ ਪਿਆਰ ਸੀ। ਪਰ ਮਾਲਕ ਦੀ ਲੀਲਾ, ਉਹਦੇ ਘਰੋਂ ਸਾਰੀ ਗਰੀਬੀ ਕੱਟੀ ਗਈ, ਘਰ ਵੀ ਵਧੀਆ ਬਣ ਗਿਆ, ਸਭ ਕੁਝ ਵਧੀਆ ਹੋ ਗਿਆ। ਕੁਝ ਦਿਨ ਉੱਥੇ sudama ji ਠਹਿਰੇ। ਇਸ ਕਰਕੇ ਭਾਈ ਜਦੋਂ ਅਸੀਂ ਗੁਰੂ ਦੀ ਸ਼ਰਨ ਵਿੱਚ ਆਉਂਦੇ ਹਾਂ, ਮਹਾਰਾਜ ਨੂੰ ਪਤਾ ਹੁੰਦਾ ਹੈ। ਚਰਨ ਸ਼ਰਨ ਗੁਰੂ ਏਕ ਪੈਂਡਾ, ਜਾਏ ਚੱਲ ਸਤਿਗੁਰ ਕੋਟ ਪੈਂਡਾ, ਅੱਗੇ ਹੋਏ ਲੇਤ ਹੈ। ਉਹ ਸਾਨੂੰ ਮਾਲਕ ਵੇਖਦਾ ਹੈ ਕਿ ਕਿੰਨੇ ਕੁ ਪੱਕ ਗਏ ਨੇ, ਕਿੰਨੇ ਕੁ ਕੱਚੇ ਨੇ। ਥੋੜ੍ਹਾ ਥੋੜ੍ਹਾ ਕਈ ਵਾਰ ਸਾਨੂੰ ਕੋਈ ਦੁੱਖ ਵੀ ਆ ਜਾਂਦਾ ਹੈ, ਅਸੀਂ ਫਿਰ ਗੁਰੂ ਦਾ ਦਰ ਛੱਡ ਦਿੰਦੇ ਹਾਂ, ਹੋਰ ਦਰ ਬਦਲ ਲੈਂਦੇ ਹਾਂ। ਇਸ ਕਰਕੇ ਉਹ ਵੀ ਮਾਲਕ ਪਰਖ ਕਰਦਾ ਹੈ ਕਿ ਕੱਚਾ ਹੈ ਕਿ ਪੱਕਾ ਹੈ। ਇਸ ਕਰਕੇ ਅਸੀਂ ਕੋਸ਼ਿਸ਼ ਕਰੀਏ ਗੁਰੂ ਜੀ ਦੇ ਨਾਲ ਜੁੜ ਜਾਈਏ। ਜਿਹੜਾ ਜੁੜ ਗਿਆ ਉਹ ਫਿਰ ਨਹੀਂ ਟੁੱਟਦਾ। ਜਿਹੜਾ ਟੁੱਟ ਜਾਂਦਾ ਉਹ ਸਮਝ ਲੈ ਜੁੜਿਆ ਹੀ ਨਹੀਂ, ਉਹ ਅੰਦਰੋਂ ਨਹੀਂ ਜੁੜਿਆ, ਰੰਗ ਨਹੀਂ ਚੜਿਆ ਨਾਮ ਵਾਲਾ। ਭਾਵੇਂ ਚਰਖੜੀਆਂ 'ਤੇ ਚੜ੍ਹ ਜਾਵੇ, ਭਾਵੇਂ ਬੰਦ ਬੰਦ ਕੱਟਿਆ ਜਾਵੇ, ਫਿਰ ਉਹ ਨਹੀਂ ਟੁੱਟਦਾ, ਕਿਉਂਕਿ ਅਸੀਂ ਜੁੜੇ ਹੀ ਨਹੀਂ ਅਜੇ ਤੱਕ। ਤਾਂ ਹੀ ਜਿਹੜਾ ਜੁੜ ਗਿਆ ਬਸ ਫਿਰ ਉਹ ਨਹੀਂ ਟੁੱਟਦਾ। ਇਸ ਕਰਕੇ ਆਓ, ਸਾਡੇ 'ਤੇ ਸਤਿਗੁਰੂ ਜੀ ਕਿਰਪਾ ਕੀਤੀ ਹੈ, ਅੰਮ੍ਰਿਤ ਵੇਲਾ ਬਖਸ਼ ਕੀਤਾ ਹੈ। ਆਓ ਅਸੀਂ ਵੀ ਨਾਮ ਨਾਲ ਜੁੜ ਜਾਈਏ, ਮਾਲਕ ਦੇ ਚਰਨਾਂ ਨਾਲ ਜੁੜ ਜਾਈਏ, ਨਾਮ ਦੀ ਦਾਤ ਮੰਗੀਏ। ਆਓ ਆਪਾਂ ਰਲ ਮਿਲ ਕੇ ਸਿਮਰਨ ਕਰੀਏ, ਮਾਲਕ ਦਾ ਜਾਪ ਜਪੀਏ। ਆਓ ਸਾਰੇ ਜਪੋ ਜੀ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।